ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਹਰਜੋਤ ਸਿੰਘ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ ਮੱਲ TV। ਅੱਜ ਅਸੀਂ ਤੁਹਾਨੂੰ ਦੱਸਾਂਗੇ ਹੈਰਾਨ ਕਰਨ ਦੇਣ ਵਾਲੇ fact. Fact number 1, cigarette lighter ਦੀ ਖੋਜ ਮਾਚਿਸ ਤੋਂ ਪਹਿਲਾਂ ਹੋਈ। ਫੈਕਟ ਨੰਬਰ 2, ਸੁਪਨੇ ਵਿੱਚ ਆਉਣ ਵਾਲੇ ਹਰ ਇੱਕ ਫੇਸ ਨੂੰ ਤੁਸੀਂ ਕਦੀ ਨਾ ਕਦੀ ਦੇਖਿਆ ਹੋਵੇਗਾ। ਫੈਕਟ ਨੰਬਰ 3, ਐਪਲ ਕੰਪਨੀ ਦੇ ਫਾਊਂਡਰ ਸਟੀਵ ਜੌਬ ਦੀ ਕਾਰ ਉਤੇ ਕਦੇ ਵੀ ਨੰਬਰ ਪਲੇਟ ਨਹੀਂ ਲੱਗੀ ਸੀ। ਫੈਕਟ ਨੰਬਰ 4, ਇੱਕ ਤੰਦਰੁਸਤ ਆਦਮੀ ਆਪਣੀ ਕੋਹਣੀ ਨਹੀਂ ਚੱਟ ਸਕਦਾ ਅਤੇ ਜੋ ਕੋਈ ਵੀ ਕੋਹਣੀ ਵਾਲਾ ਫੈਕਟ ਦੇਖ ਰਿਹਾ ਹੈ, ਉਸ ਵਿੱਚੋਂ 75% ਲੋਕ ਆਪਣੀ ਕੋਹਣੀ ਚੱਟ ਕੇ ਜ਼ਰੂਰ ਦੇਖਣਗੇ। ਫੈਕਟ ਨੰਬਰ 5, ਜਦੋਂ ਤੁਸੀਂ ਜਨਮ ਲੈਂਦੇ ਹੋ ਤਾਂ ਤੁਹਾਡੀਆਂ ਹੱਡੀਆਂ 300 ਹੁੰਦੀਆਂ ਹੈ, ਪਰ ਜਦੋਂ ਤੁਸੀਂ 18 ਸਾਲ ਦੇ ਹੋ ਜਾਂਦੇ ਹੋ ਤਾਂ ਤੁਹਾਡੀਆਂ ਹੱਡੀਆਂ ਜੁੜ ਕੇ 206 ਰਹਿ ਜਾਂਦੀਆਂ ਹਨ। ਫੈਕਟ ਨੰਬਰ 6, ਠੰਡੇ ਪਾਣੀ ਨਾਲੋਂ ਗਰਮ ਪਾਣੀ ਛੇਤੀ ਆਈਸ ਵਿੱਚ ਕਨਵਰਟ ਹੁੰਦਾ ਹੈ। ਇਸ ਨੂੰ ਇੰਪੈਂਬਾ ਇਫੈਕਟ ਕਿਹਾ ਜਾਂਦਾ ਹੈ। ਫੈਕਟ ਨੰਬਰ 7, ਤੁਹਾਨੂੰ ਕਦੇ ਵੀ ਯਾਦ ਨਹੀਂ ਰਹੇਗਾ ਕਿ ਤੁਹਾਡਾ ਸੁਪਨਾ ਕਿੱਥੋਂ ਸ਼ੁਰੂ ਹੋਇਆ ਸੀ। ਫੈਕਟ ਨੰਬਰ 8, ਕੋਕਾ ਕੋਲਾ ਸ਼ੁਰੂ ਵਿੱਚ ਹਰੇ ਰੰਗ ਦਾ ਹੁੰਦਾ ਸੀ। ਫੈਕਟ ਨੰਬਰ 9, ਬੰਦਿਆਂ ਦੇ ਸ਼ਰਟ ਦੇ ਬਟਨ ਰਾਈਟ ਸਾਈਡ ਹੁੰਦੇ ਹੈ, ਜਦਕਿ ਔਰਤਾਂ ਦੇ ਸ਼ਰਟ ਦੇ ਬਟਨ ਲੈਫਟ ਸਾਈਡ ਹੁੰਦੇ ਹੈ। ਫੈਕਟ ਨੰਬਰ 10, ਚਮਗਿੱਦੜ ਗੁਫਾ ਵਿੱਚੋਂ ਨਿਕਲਦੇ ਸਮੇਂ ਹਮੇਸ਼ਾ ਲੈਫਟ ਸਾਈਡ ਮੁੜਦੇ ਹਨ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ, ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you ਤੇ ਧੰਨਵਾਦ।